ਦੇਖੋ, ਇਹਦੇ 'ਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਜਿਸ ਤਰ੍ਹਾਂ ਪਟਿਆਲੇ ਤੋਂ ਇੱਥੋਂ ਸ਼ੁਰੂਆਤ ਕੀਤੀ ਸੀ ਉਹਨਾਂ ਨੇ ਸਿਹਤ ਕ੍ਰਾਂਤੀ ਦੀ, ਸਿੱਖਿਆ ਕ੍ਰਾਂਤੀ, ਇਹਨੂੰ ਮੈਂ ਬਿਜਲੀ ਕ੍ਰਾਂਤੀ ਕਹੂੰਗਾ। ਇਹਦੇ ਵਿੱਚ ਜਿਹੜੀ ਪਾਵਰ ਹੈ, ਸ਼ਕਤੀ ਹੈ, ਬਿਜਲੀ ਹੈ, ਇਹਦੋਂ ਬਗੈਰ ਨਾ ਤਾਂ ਘਰ ਚੱਲਦਾ, ਨਾ ਖੇਤੀ ਹੁੰਦੀ ਹੈ ਤੇ ਨਾ ਇੰਡਸਟਰੀ ਚੱਲਦੀ ਹੈ। ਮਤਲਬ ਸਾਰਾ ਕੁਝ comes to a grinding halt. ਤੇ ਇਹ ਜ਼ਰੂਰੀ ਹੈ ਕਿ ਸਾਡਾ ਜਿਹੜਾ ਬੁਨਿਆਦੀ ਢਾਂਚਾ ਹੈ, ਉਹਨੂੰ ਮਜ਼ਬੂਤ ਕਰਨ ਦੀ ਲੋੜ ਸੀ। ਉਹਦੇ ਵਾਸਤੇ ਜਿਹੜੀ ਪੰਜਾਬ ਸਰਕਾਰ ਹੈ, ਉਹ 5016 ਕਰੋੜ ਦੇ ਨਾਲ, ਇਸੇ ਤਰ੍ਹਾਂ ਜਿਹੜਾ ਪਟਿਆਲਾ ਜ਼ਿਲ੍ਹੇ ਦੇ ਵਿੱਚ 245 ਤੇ 70 ਕਰੋੜ ਦੇ ਨਾਲ ਸ਼ਹਿਰ ਦੇ ਵਿੱਚ ਜਿਹੜਾ ਬੁਨਿਆਦੀ ਢਾਂਚਾ ਉਹਨੂੰ ਮਜ਼ਬੂਤ ਕੀਤਾ ਜਾਏਗਾ, ਜਿਹਦੇ ਨਾਲ ਜਿਹੜਾ ਜਿਸ ਤਰ੍ਹਾਂ ਤੁਹਾਡਾ ਇਹ ਵਾਲਾ ਫੀਡਰ ਹੈ, ਇਹਨੂੰ ਬਾਈਫਰਕੇਟ ਕਰਕੇ ਜਿੰਨੀਆਂ ਆਸੇ-ਪਾਸੇ ਦੀਆਂ ਕਲੋਨੀਆਂ ਹੈਗੀਆਂ ਤੇਜ ਬਾਗ ਦੇ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਬਿਜਲੀ ਆ, ਇੱਕ ਤਾਂ ਸਾਨੂੰ ਪਾਵਰ ਕੱਟ ਜਿਹੜੇ ਲੱਗਦੇ ਆ, ਉਹ ਨਹੀਂ ਲੱਗਣਗੇ। ਦੂਜਾ ਹੁੰਦਾ ਕਿ ਜਿਹੜੀ ਫਲਕਚੁਏਸ਼ਨ ਹੁੰਦੀ ਆ, ਉਹ ਘੱਟ ਹੋਏਗੀ, ਸਾਡੀਆਂ ਅਪਲਾਇੰਸਸ ਖਰਾਬ ਨਹੀਂ ਹੋਣਗੀਆਂ। ਔਰ ਜਿਹੜੀ ਲੋਕਾਂ ਨੂੰ ਜਿਹੜਾ ਹੈਗਾ, ਜਦੋਂ ਪਾਵਰ ਕੱਟ ਲੱਗਦੀ ਹੈ ਨਾ ਜੀ, ਪਹਿਲਾਂ ਮੈਨੂੰ ਯਾਦ ਹੈ ਕਿ ਜਦੋਂ ਰਾਤ ਨੂੰ ਬਿਜਲੀ ਭੱਜ ਜਾਂਦੀ ਆ ਤਾਂ ਮਹੱਲਿਆਂ ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਜੀ, ਮਤਲਬ ਉਹਨਾਂ ਤੇ ਉਹਦੇ ਨਾਲ ਤੁਸੀਂ ਅੱਜ ਕੱਲ੍ਹ ਜਿਹੜਾ ਸਾਰਾ ਕੰਫਰਟ ਹੈ। ਔਰ ਹੁਣ ਆਪਣੇ ਲੋਕ ਆ, ਜਿਸ ਤਰ੍ਹਾਂ ਅੱਜ ਤੋਂ ਜੇ ਮੈਂ 10-15 ਸਾਲ ਪਹਿਲਾਂ ਕਰਾਂ, ਘਰ ਦੇ ਵਿੱਚ ਮੁਸ਼ਕਲ ਨਾਲ ਇੱਕ ਏਅਰ ਕੰਡੀਸ਼ਨ ਹੁੰਦਾ ਸੀ। ਹੁਣ ਹਰ ਘਰ 'ਚ ਲੱਗੇ ਹੋਏ ਆ ਜੀ। ਈਵਨ ਜਿਹੜੇ ਮਤਲਬ ਜਿੰਨੇ ਵੀ ਤੁਹਾਡੇ, ਕਿਉਂਕਿ ਜਿਹੜੀ ਪੰਜਾਬ ਸਰਕਾਰ ਹੈ, ਉਹ ਬਿਜਲੀ ਨੂੰ ਇੱਕ ਬੁਨਿਆਦੀ ਸਹੂਲਤ ਸਮਝਦੀ ਆ, ਨੈਸੈਸਿਟੀ ਸਮਝਦੀ ਆ ਲਾਈਫ ਦੀ, ਤੇ ਉਹਨਾਂ ਨੂੰ ਜਿਹੜੀ ਸਹੂਲਤ ਦਿੱਤੀ ਆ ਲੋਕਾਂ ਨੂੰ। ਹੁਣ ਜਿਹੜੇ ਆਮ ਲੋਕ ਆ, ਉਹ ਵੀ ਏਅਰ ਕੰਡੀਸ਼ਨਰ ਦੇ ਵਿੱਚ ਆਨੰਦ ਮਾਣ ਸਕਦੇ ਆ। ਇਹਦੇ ਨਾਲ ਬਿਜਲੀ ਦੀਆਂ ਲਾਈਨਾਂ ਠੀਕ ਹੋਣਗੀਆਂ, ਟਰਾਂਸਫਾਰਮਰ ਨਵੇਂ ਲੱਗਣਗੇ, ਪੁਰਾਣੇ ਜਿਹੜੇ ਉਹਨਾਂ ਦੀ ਵੱਡੇ ਲਾਏ ਜਾਣਗੇ ਛੋਟੇ ਦੀ ਜਗ੍ਹਾ ਤੇ। ਸੋ ਇਹ ਸਾਰਾ ਬੁਨਿਆਦੀ ਢਾਂਚਾ ਜਦੋਂ ਮਜ਼ਬੂਤ ਹੋਏਗਾ ਤਾਂ ਪਾਵਰ ਕੱਟ ਵੀ ਬੰਦ ਹੋਣਗੇ, ਫਲਕਚੁਏਸ਼ਨ ਬੰਦ ਹੋਏਗੀ, ਬਿਜਲੀ ਦੀ ਰਿਲਾਇਬਿਲਿਟੀ ਜ਼ਿਆਦਾ ਹੋਏਗੀ, ਮੌਸਮ ਖਰਾਬ ਹੋਏਗਾ ਤਾਂ ਵੀ ਬਿਜਲੀ ਰਹੇਗੀ। ਇਹਦੇ ਨਾਲ ਸਾਰਾ ਆਪਣਾ ਜਿਹੜਾ ਹੈਗਾ ਉਹ ਇੰਡਸਟਰੀ ਨੂੰ, ਐਗਰੀਕਲਚਰ ਨੂੰ ਔਰ ਘਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਲੋਕਾਂ ਨੂੰ ਫਾਇਦਾ ਹੋਏਗਾ, ਸੁੱਖ ਦਾ ਸਾਹ ਆਏਗਾ।
ਮੰਤਰੀ ਸਾਹਿਬ, ਕੋਲਡਰਿਫ ਤੇ ਜਿਹੜੇ ਬੈਨ ਲਾਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੀ ਕੋਲਡਰਿਫ ਹੈ, ਇਹ ਖਾਂਸੀ ਦੀ ਦਵਾਈ ਹੈ। ਖਾਂਸੀ ਨਾਲ ਬੰਦੇ ਨੂੰ ਕੁਝ ਹੁੰਦਾ ਨਹੀਂ, ਵੱਡੀ ਚੜੀ ਪ੍ਰੋਬਲਮ ਨਹੀਂ ਆਉਂਦੀ, ਬਟ ਇਹ ਜਾਨਲੇਵਾ, 20 ਬੱਚਿਆਂ ਦੀ ਜਿਹੜੀ ਡੈਥ ਹੋ ਚੁੱਕੀ ਹੈ ਮੱਧ ਪ੍ਰਦੇਸ਼ ਦੇ ਵਿੱਚ ਔਰ ਲਗਾਤਾਰ ਅਜੇ ਵੀ ਹੋਈ ਜਾ ਰਹੀ ਹੈ, ਰਾਜਸਥਾਨ ਚ ਹੋਈ ਹੈ। ਆਪਣੇ ਮੈਂ ਇਹਦਾ ਅੱਜ ਤੋਂ ਕਾਫੀ ਦਿਨ ਪਹਿਲਾਂ ਜਿਹੜੇ ਆਰਡਰ ਦੇ ਦਿੱਤੇ ਸੀਗੇ, ਲੇਕਿਨ ਜਿਹੜਾ ਨੋਟੀਫਿਕੇਸ਼ਨ ਹੋ ਗਈ ਹੈ। ਅਸੀਂ ਕੋਈ ਵੀ ਜਿਹੜਾ ਹੈਗਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰੇਗਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ। ਪਹਿਲਾਂ ਵੀ ਆਪਣੇ ਇੱਕ ਹੋਇਆ ਸੀ, ਜਦੋਂ ਆਪਣੇ ਇੱਕ ਆਈਵੀ ਫਲੂਇਡਸ, ਉਹ ਪੰਜਾਬ 'ਚ ਹੋਇਆ ਸੀ ਰਿਐਕਸ਼ਨ, ਮੈਂ ਉਹਦੇ ਟੈਸਟ ਕਰਕੇ ਉਹ ਫੈਕਟਰੀ ਬੰਦ ਕਰਾਤੀ ਸੀ। ਇਹ ਕਿਉਂਕਿ ਮੱਧ ਪ੍ਰਦੇਸ਼ 'ਚ ਹੋਇਆ, ਮੈਨੂੰ ਪੂਰੀ ਉਮੀਦ ਹੈ ਕਿ ਉਹ ਵੀ ਤੇ ਜਿਹੜਾ ਸਾਡਾ ਡਰੱਗ ਕੰਟਰੋਲਰ ਆਫ ਇੰਡੀਆ ਹੈਗਾ, ਉਹ ਵੀ ਇਹਨਾਂ ਤੇ ਸਖਤ ਕਾਰਵਾਈ ਕਰਨਗੇ। ਤੁਸੀਂ ਬੰਦਾ ਕਿਸੇ ਬਿਮਾਰੀ ਦੇ ਵਾਸਤੇ, ਦੁੱਖ ਨਿਵਾਰਨ ਵਾਸਤੇ ਡਾਕਟਰ ਕੋਲ ਜਾਂਦਾ, ਡਾਕਟਰ ਨੂੰ ਵਿਚਾਰੇ ਨੂੰ ਕੀ ਪਤਾ, ਉਹ ਤਾਂ ਕਿਸੇ ਕੰਪਨੀ ਨੇ ਦਵਾਈ ਬਣਾਈ ਆ। ਸੋ ਇਹ ਕੰਪਨੀ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਜਿਹੜੀਆਂ ਸੈਂਟਰ ਦੀਆਂ ਏਜੰਸੀਜ਼ ਆ, ਖਾਸ ਕਰਕੇ ਜਿਹੜੀ Ministry of Chemicals and Fertilizers ਹੈ, ਜਿਹਦੇ ਨੀਚੇ ਆਉਂਦੀਆਂ ਸਾਰੀਆਂ ਦਵਾਈਆਂ, ਉਹਨਾਂ ਨੂੰ ਇਹ ਕਰਨਾ ਚਾਹੀਦਾ। ਉਹਦੇ ਵਾਸਤੇ ਪੰਜਾਬ ਮਾਡਲ ਜਿਹੜਾ ਹੈਗਾ, ਸਾਡੇ ਕੋਲੇ ਜਿੰਨੀ ਦਵਾਈ ਅਸੀਂ ਗਵਰਨਮੈਂਟ ਸਪਲਾਈ ਕਰਦੇ ਹਾਂ, ਸਰਕਾਰੀ ਹਸਪਤਾਲਾਂ 'ਚ ਜਾਂਦੀ ਆ, ਅਸੀਂ ਪਹਿਲਾਂ ਉਹਨੂੰ ਖਰੀਦ ਕੇ ਉਹਨੂੰ ਕੁਆਰੰਟਾਈਨ ਕਹਿੰਦੇ ਆ, ਸਾਡੇ ਸਟੋਰ 'ਚ ਰਹਿੰਦੀ ਆ, ਜਿੰਨੀ ਦੇਰ ਉਹਦੀ ਸਾਡੀ ਆਪਣੀ ਲੈਬੋਰਟਰੀ 'ਚ ਟੈਸਟਿੰਗ ਕਰਕੇ ਉਹ ਸਰਟੀਫਾਈ ਨਹੀਂ ਕਰ ਦਿੰਦੇ ਕਿ ਇਹ ਸੇਫ ਹੈਗੀ ਆ ਦਵਾਈ, ਇਹਦੇ 'ਚ ਕੋਈ ਅਡਲਟਰੇਸ਼ਨ ਨਹੀਂ ਆ, ਕਿਸੇ ਕਿਸਮ ਦੀ ਕੋਈ ਮਾਈਕਰੋਬੀਅਲ ਕੰਟੈਮੀਨੇਸ਼ਨ ਨਹੀਂ ਆ। ਤੇ ਮੈਂ ਸੈਂਟਰ ਗਵਰਨਮੈਂਟ ਨੂੰ ਬੇਨਤੀ ਕਰੂੰਗਾ, ਆਪਣੇ ਯੂਨੀਅਨ ਹੈਲਥ ਮਿਨਿਸਟਰ ਨੱਡਾ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਕਿ ਬੰਦਾ ਤਾਂ ਦਵਾਈ ਬਿਮਾਰੀ ਤੋਂ ਰਾਹਤ ਪਾਉਣ ਲਈ ਲੈਂਦਾ, ਉਹਦੀ ਜਾਨ ਨਹੀਂ ਚਲੀ ਜਾਵੇ ਜੀ।
ਮਤਲਬ ਤਿਉਹਾਰ ਆ ਗਏ ਨੇ ਤੇ ਮਿਲਾਵਟੀ ਜਿਹੜੇ ਸਵੀਟਸ ਨੇ ਚਾਹੇ ਜਾਂ ਪੋਲਿਊਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਇਹਨੂੰ ਮੈਂ ਉਹਨਾਂ ਨੂੰ ਸਖਤ ਤਾੜਨਾ ਵੀ ਕਰਦਾ ਜੀ, ਕਿਉਂਕਿ ਜਦੋਂ ਫੈਸਟੀਵਲ ਆਉਂਦੇ ਆ, ਆਪਣੇ ਮਿਠਾਈਆਂ ਦੇਣ ਦਾ, ਖਾਣ ਦਾ, ਖਿਲਾਉਣ ਦਾ ਪੰਜਾਬ ਦੇ ਵਿੱਚ ਬਹੁਤ ਰਿਵਾਜ ਹੈ। ਤੇ ਮੈਨੂੰ ਲੱਗਦਾ ਵੀ ਆਪਾਂ ਨੂੰ ਇੱਕ ਤਾਂ ਇਹ ਰਿਵਾਜ ਥੋੜ੍ਹੇ ਜਿਹੇ ਆਪਾਂ ਫਲ ਫਰੂਟ ਖਾਈਏ ਤੇ ਦੇਈਏ, ਉਹਨਾਂ ਦੇ ਵਿੱਚ ਇੰਨੀ ਜ਼ਿਆਦਾ ਦਿੱਕਤ ਨਹੀਂ ਆਉਂਦੀ। ਤੇ ਜਾਂ ਫਿਰ ਅਸੀਂ ਜਿਹੜੀਆਂ ਹੈਗੀਆਂ ਜਿਹਦੇ 'ਚ ਮਿਲਕ ਜਾਂ ਆਪਣੇ ਖੋਆ ਨਹੀਂ ਯੂਜ਼ ਹੁੰਦਾ, ਖਾਸ ਕਰਕੇ ਖੋਏ 'ਚ ਸਭ ਤੋਂ ਜ਼ਿਆਦਾ ਮਿਲਾਵਟ ਆਉਂਦੀ ਆ। ਉਹਦੇ 'ਚ ਜਿਹੜਾ ਸਿੰਥੈਟਿਕ ਪਨੀਰ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਉਹਦੇ 'ਚ ਮਿਲਾਵਟ ਆਉਂਦੀ ਆ, ਤੇ ਜਿਹਦੇ 'ਚ ਘਿਓ ਜ਼ਿਆਦਾ ਯੂਜ਼ ਹੁੰਦਾ ਜਾਂ ਜਿਹੜੇ ਰੰਗ ਜਿੱਥੇ ਜ਼ਿਆਦਾ ਯੂਜ਼ ਹੁੰਦੇ, ਰੰਗ ਬਰੰਗੀਆਂ ਮਿਠਾਈਆਂ ਨਹੀਂ ਖਾਣੀਆਂ ਚਾਹੀਦੀਆਂ। ਜਿਹੜੀ ਪਨੀਰ ਤੋਂ ਬਣੀਆਂ ਹੋਈਆਂ ਜਿਹੜੀਆਂ ਮਿਠਾਈਆਂ, ਉਹਨਾਂ ਦਾ ਇਸਤੇਮਾਲ ਆਪਾਂ ਘੱਟ ਕਰੀਏ। ਇਹਦੇ ਨਾਲ ਨਾਲ ਅਸੀਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਇੱਕ ਫਲਾਈਂਗ ਸਕੁਐਡ ਬਣਾਏ ਆ ਵੀ ਜੇ ਸਾਡੇ ਕੋਲੇ ਕੋਈ ਸ਼ਿਕਾਇਤ ਕਰੇਗਾ ਉਸ ਨੰਬਰ ਦੇ ਉੱਤੇ, ਤਾਂ ਅਸੀਂ ਕਿਸੇ ਹੋਰ ਜ਼ਿਲ੍ਹੇ ਦੀ ਟੀਮ ਭੇਜ ਕੇ ਉਹਨਾਂ ਦੇ ਜਿਹੜੇ ਸੈਂਪਲ ਭਰਾਵਾਂਗੇ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਜਿਹੜੀ ਇਨਫੋਰਮੇਸ਼ਨ ਦੇਣੀ ਆ, ਆਥੈਂਟਿਕ ਹੋਣੀ ਚਾਹੀਦੀ ਆ ਔਰ ਬਦਲਾ ਲਓ ਭਾਵਨਾ ਨਾਲ ਬਿਲਕੁਲ ਨਹੀਂ ਹੋਣੀ ਚਾਹੀਦੀ। ਤੇ ਜੇ ਤੁਹਾਨੂੰ ਲੱਗਦਾ ਵੀ ਕਿਤੇ ਅਡਲਟਰੇਸ਼ਨ ਹੋ ਰਹੀ ਹੈ, ਤਾਂ ਸਾਡੀਆਂ ਟੀਮਾਂ ਜਾ ਕੇ ਚੈੱਕ ਕਰਨਗੀਆਂ, ਮੌਕੇ ਤੇ ਐਕਸ਼ਨ ਕਰਨਗੀਆਂ। ਔਰ ਅਸੀਂ ਫੜ ਵੀ ਰਹੇ ਹਾਂ, ਪਨੀਰ ਫੜ ਰਹੇ ਹਾਂ, ਬਹੁਤ ਸਾਰੇ ਅਡਲਟਰੇਸ਼ਨ ਨੂੰ ਫੜ ਰਹੇ ਹਾਂ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਊਗੀ, ਜੇਲ੍ਹ ਵੀ ਭੇਜਾਂਗੇ ਜਿਹੜੇ ਅਡਲਟਰੇਸ਼ਨ ਕਰਨਗੇ, ਲੋਕਾਂ ਨਾਲ ਖਿਲਵਾੜ ਕਰਨਗੇ, ਔਰ ਉਹਨਾਂ ਨੂੰ ਵੱਡੇ ਵੱਡੇ ਜੁਰਮਾਨੇ ਵੀ ਹੋਣਗੇ।
ਠੀਕ।
ਡੈਫੀਨਿਟਲੀ ਆਪਣਾ ਨੁਕਸਾਨ ਜ਼ਿਆਦਾ ਕਰਦੇ ਆ। ਤੇ ਮੈਂ ਇਹਦੇ ਬਾਰੇ ਕੋਈ ਬਹੁਤਾ ਕੁਝ ਆਪਾਂ ਨੂੰ ਕਹਿਣ ਦੀ ਲੋੜ ਨਹੀਂ ਹੈ। ਜਦੋਂ ਤੁਸੀਂ ਇੱਕ ਵਾਰੀ ਕੋਰਟ ਚਲੇ ਗਏ ਤਾਂ ਕੋਰਟ ਤੇ ਵਿਸ਼ਵਾਸ ਰੱਖੋ ਨਾ, that means ਤੁਹਾਨੂੰ ਅਦਾਲਤ ਤੇ ਵੀ ਵਿਸ਼ਵਾਸ ਨਹੀਂ ਹੈ। ਤੁਸੀਂ ਪਾਰਟੀ ਨਾਲ ਤਾਂ ਜੋ ਤੁਸੀਂ ਕਰ ਰਹੇ ਹੋ, ਤੁਸੀਂ ਉਹ ਆਪਦਾ ਨੁਕਸਾਨ ਕਰ ਰਹੇ ਆ। ਇੱਕ ਜਿਹੜਾ ਇੱਕ ਭਾਈਚਾਰਾ ਹੁੰਦਾ, ਜੇ ਸਾਡਾ ਇੱਕ ਡਾਕਟਰ ਕੋਈ ਖਰਾਬੀ ਕਰਦਾ, ਉਹਦੇ ਨਾਲ ਸਾਰੇ ਭਾਈਚਾਰੇ ਨੂੰ ਸੱਟ ਵੱਜਦੀ ਹੈ। ਜੇ ਕੋਈ ਜਿਵੇਂ ਤੁਹਾਡੇ ਲਿੰਗ ਦਾ ਨਹੀਂ ਟੈਸਟ ਕਰਨੀ ਹੁੰਦੀ, ਉਹ ਫੀਮੇਲ ਫੀਟੀਸਾਈਡ ਉਸ ਤੋਂ ਬਾਅਦ ਹੁੰਦੀ ਆ, ਉਹਦੇ ਕਨਸੀਕੁਐਂਸਸ ਕੀ ਆ। ਸੋ ਜਿਹੜੀ ਪਾਰਟੀ, ਮੇਰੇ ਨਾਲ ਤਜਿੰਦਰ ਮਹਿਤਾ ਹੈਗੇ ਜੀ, ਦੂਜੇ ਪਾਸੇ ਮੇਰੇ ਕੁੰਦਨ ਗੋਗੀਆ ਜੀ ਖੜੇ ਆ, ਫਾਊਂਡਰ ਹੈ ਜੀ ਪਾਰਟੀ ਦੇ। ਤਜਿੰਦਰ ਮਹਿਤਾ 14 ਤੋਂ ਜੁੜਿਆ ਹੋਇਆ, ਇਹਨਾਂ ਨੂੰ ਇੱਜ਼ਤ ਮਾਣ ਮਿਲਿਆ ਨਾ ਜੀ, ਉਹਨਾਂ ਨੂੰ ਜਿਹਨਾਂ ਨੂੰ ਬੰਦਿਆਂ ਨੂੰ ਸਮੇਂ ਤੋਂ ਪਹਿਲਾਂ ਇੱਜ਼ਤ ਮਾਣ ਮਿਲ ਗਿਆ, ਪਾਰਟੀ ਨੇ ਉਹਨਾਂ ਨੂੰ ਵੀ ਇੱਜ਼ਤ ਮਾਣ ਦਿੱਤਾ। ਪਾਰਟੀ ਸਾਡੀ ਮੈਰਿਟ ਬੇਸਡ ਪਾਰਟੀ ਆ, ਇਹ ਕੋਈ ਪਰਿਵਾਰਵਾਦ ਦੀ ਪਾਰਟੀ ਨਹੀਂ ਆ। ਸੋ ਇਹ ਜਿਹੜਾ ਹੈਗਾ ਸਾਰਿਆਂ ਨੂੰ ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਵੀ ਸੰਕੋਚ ਵਰਤੋ, ਆਪਣਾ ਇਨਵੈਸਟੀਗੇਟਿਵ ਜਰਨਲਿਜ਼ਮ ਕਰੋ। ਤੇ ਇਹਦੇ 'ਚ ਜਿਹੜਾ ਹੈਗਾ ਮੈਟਰ ਸਬ ਜੁਡਾਈਸ ਆ, let us wait.
ਕੀ ਲੱਗ ਰਿਹਾ ਕਿ ਇਸ ਤਰ੍ਹਾਂ ਦੇ ਬੰਦੇ ਸਰਕਾਰ ਦੀ ਛਵੀ ਨੂੰ ਖਰਾਬ ਕਰਨ ਤੇ ਲੱਗੇ ਹੋਏ ਨੇ?
ਸਰਕਾਰ ਦੀ ਛਵੀ ਨਹੀਂ ਖਰਾਬ ਹੁੰਦੀ, ਸਰਕਾਰ ਦੀ ਛਵੀ ਬਣਦੀ ਹੈ ਜੀ ਅਸੀਂ ਹਸਪਤਾਲ ਵਧੀਆ ਚਲਾਣੇ ਆ, ਬਿਜਲੀ ਦਾ ਢਾਂਚਾ ਠੀਕ ਕਰਨਾ, ਸਿੱਖਿਆ ਵਧੀਆ ਦੇਣੀ ਆ, ਸ਼ਹਿਰ ਦੇ ਵਿੱਚ ਸੜਕਾਂ ਬਣ ਰਹੀਆਂ, ਲੋਕਾਂ ਨੂੰ ਪੀਣ ਦੇ ਪਾਣੀ ਮਿਲੇਗਾ 24 ਘੰਟੇ। ਸਰਕਾਰ ਦੀ ਛਵੀ ਕੰਮ ਨਾਲ ਬਣਦੀ ਆ। ਤੋ ਇਹੋ ਜਿਹੇ ਬੰਦਿਆਂ ਦੇ ਜਿਹੜੇ ਹੁੰਦੇ ਆ, ਇਹਨਾਂ ਦਾ ਆਪਣਾ ਕੋਈ ਹੁੰਦਾ ਨਹੀਂ ਹੈ, ਇਹਨਾਂ ਦਾ ਵਕਾਰ ਨਹੀਂ ਹੁੰਦਾ। ਇਹਦੇ ਨਾਲ ਸਰਕਾਰਾਂ ਨੂੰ ਫਰਕ ਨਹੀਂ ਪੈਂਦਾ, ਦਰਿਆਵਾਂ ਨੂੰ ਇੱਕ ਗੰਦੀ ਮੱਛੀ ਨਾਲ ਕੋਈ ਫਰਕ ਨਹੀਂ ਪੈਂਦਾ।